ਜੀ ਕਿਸਾਨ ਭਰਾਵੋ, ਬਾਹਲੇ ਕਿਸਾਨ ਵੀਰਾਂ ਦੇ ਮੈਸੇਜ ਆਈ ਜਾਂਦੇ ਸੀ ਬਾਈ, ਕਹਿੰਦੇ ਬਰਸਾਤੀ ਪਿਆਜ਼ ਦੀ ਜਿਹੜੀ ਸਾਨੂੰ ਪਨੀਰੀ ਚਾਹੀਦੀ ਹੈ ਤੇ ਕਿਸੇ ਭਰੋਸੇਮੰਦ ਬੰਦੇ ਕੋਲੋਂ ਮਿਲ ਜੇ। ਬਾਈ ਇਸ ਟਾਈਮ ਆਪਾਂ ਖੜਿਆਂਗੇ ਪਟਿਆਲੇ ਦੇ ਜ਼ਿਲ੍ਹੇ ਦੇ ਵਿੱਚ ਬਹਾਦਰਗੜ੍ਹ ਦੇ ਕੋਲੇ ਸੀਲ ਪਿੰਡ ਹੈ, ਜਿੱਥੇ ਮੇਰੇ ਨਾਲ ਕਿਸਾਨ ਵੀਰ ਬਾਈ ਹਰਜਿੰਦਰ ਆ। ਬਾਈ ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਆ ਬਾਈ, ਚੜ੍ਹਦੀ ਕਲਾ?
ਹਾਂਜੀ ਚੜ੍ਹਦੀ ਕਲਾ ਵੀਰ ਜੀ, ਵਧੀਆ ਨਾ।
ਤੇ ਬਾਈ ਇਹ ਬਰਸਾਤੀ ਪਿਆਜ਼ ਵਾਲੀ ਪਨੀਰੀ ਹੈ?
ਬਰਸਾਤੀ ਪਿਆਜ਼ ਵਾਲੀ ਹੈ ਜੀ।
ਠੀਕ ਹੈ। ਤੇ ਬਾਈ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਪਨੀਰੀਆਂ ਦਾ ਕੰਮ ਕਰਦੇ ਨੂੰ?
ਸਾਨੂੰ ਜੀ ਹੋ ਗਏ ਦਸ ਪੰਦਰਾਂ ਸਾਲ ਹੋ ਗਏ ਜੀ ਕਰਦੇ ਨੂੰ ਜੀ।
ਬਿਲਕੁਲ, ਮੈਨੂੰ ਲੱਗਦਾ ਚਾਰ ਸਾਲ ਪਹਿਲਾਂ ਵੀ ਆਪਾਂ ਤੁਹਾਡੀ ਵੀਡੀਓ ਪਾ ਕੇ ਗਏ ਸੀ, ਹਨਾ?
ਹਾਂਜੀ ਹਾਂਜੀ ਵੀਰ ਜੀ।
ਉਦੋਂ ਵੀ ਇਹੀ ਬਰਸਾਤੀ ਪਿਆਜ਼ ਵਾਲੀ ਪਾ ਕੇ ਗਏ ਸੀ।
ਹਾਂਜੀ, ਉਦੋਂ ਵੀ ਬਰਸਾਤੀ ਪਿਆਜ਼ ਦੀ ਤੀ ਜੀ।
ਠੀਕ ਹੈ। ਤੇ ਇਹਦਾ ਬਾਈ ਕਿੰਨੇ ਸਮੇਂ ਦਾ ਹੁੰਦਾ ਵੀ ਕੀ ਪੱਕਣ ਪੁੱਕਣ ਦਾ ਕੀ ਹਿਸਾਬ ਕਿਤਾਬ ਹੁੰਦਾ ਇਹਦਾ?
ਪੱਕਣ ਦਾ ਵੀਰੇ ਢਾਈ ਮਹੀਨੇ ਲੈ ਗਿਆ, ਤਿੰਨ ਮਹੀਨੇ ਤੱਕ ਪੱਕ ਜਾਂਦਾ ਇਹ। ਢਾਈ ਮਹੀਨੇ ਜੇ ਆਪਣੇ ਕੱਚਾ ਪੱਟਣਾ, ਢਾਈ ਮਹੀਨੇ ਦਾ ਪੱਟ ਲਿਓ। ਜੇ ਮਤਲਬ ਪਕਾ ਕੇ ਪੱਟਣਾ, ਮਤਲਬ ਵੱਡਾ ਸਾਈਜ਼ ਕਰਨਾ ਆਪਾਂ ਨੇ, ਫਿਰ ਤਾਂ ਤਿੰਨ ਮਹੀਨੇ ਲੱਗ ਜਾਂਦੇ ਇਹਨੂੰ।
ਠੀਕ ਹੈ। ਹਾਂ, ਤਾਂ ਤਿੰਨ ਮਹੀਨੇ ਲੱਗ ਜਾਂਦੇ ਨੇ।
ਹਾਂਜੀ।
ਠੀਕ ਆ ਬਾਈ। ਤੇ ਸਾਈਜ਼ ਇਹਦਾ ਬਾਈ ਕਿੱਡਾ ਕਿੱਡਾ ਕੁ ਹੋ ਜਾਂਦਾ ਗਾ ਬਾਈ?
ਸਾਈਜ਼ ਵੀਰੇ ਇਹਦਾ ਹੋ ਜਾਂਦਾ ਢਾਈ ਸੌ ਗ੍ਰਾਮ ਦਾ ਜੀ, ਤਿੰਨ ਸੌ ਗ੍ਰਾਮ ਤੱਕ।
ਠੀਕ ਹੈ।
ਹਾਂ ਜੀ
ਵੀ ਜਿਵੇਂ ਆਪਾਂ ਕਹੀਏ ਵੀ ਹੁਣ ਪਿਆਜ਼ ਦੇ ਰੇਟ ਵੱਧ ਨੇਗੇ, ਹਨਾ? ਜਿਵੇਂ ਨਾ ਮੂਹਰੇ ਕਈ ਵਾਰ ਕਿਸੇ ਵੀਰ ਨੇ ਵੱਡੇ ਪੱਧਰ ਤੇ ਵੀ ਕੰਮ ਕਰਨਾ ਭਰਾਵੋ, ਜਿਵੇਂ ਅੱਗੇ ਬਾਈ ਹਰੇ ਪਿਆਜ਼ ਦਾ ਜਿਹੜਾ ਰੇਟ ਆ ਬਹੁਤ ਵਧੀਆ ਮਿਲਣ ਲੱਗ ਜਾਂਦਾ, ਤੇ ਤੁਸੀਂ ਵੀਰ ਹੋਰਾਂ ਕੋਲੋਂ ਮੰਗਵਾ ਵੀ ਸਕਦੇ ਹੋ।
ਹਾਂ ਜੀ ਹਾਂ ਜੀ
ਬਾਈ ਜੇ ਕਿਸੇ ਵੀਰ ਨੇ ਮੰਨ ਲਾ ਵੀ ਆਰਡਰ ਦੇਣਾ ਹੋਵੇ, ਬੱਸ ਤੇ ਮੰਗਾਉਣੀ ਹੋਵੇ, ਉੱਥੇ ਹੀ ਭੇਜ ਸਕਦੇ ਹੋ?
ਹਾਂ ਜੀ ਹਾਂ, ਡਿਲੀਵਰੀ ਅਸੀਂ ਕ- ਕਰੀ ਹੈ ਵੀਰ ਜੀ, ਅੱਜ ਤੋਂ ਦਸ ਦਿਨ ਹੋ ਗਏ ਕਰਦੇ ਨੂੰ।
ਅੱਛਾ,
ਸਾਡੇ ਕੋਲ ਫੋਨ ਆ ਜਾਂਦਾ, ਗੂਗਲ ਪੇ ਕਰ ਦਿੰਦਾ ਬੰਦਾ ਨਾਲ ਦੀ ਨਾਲ। ਅਸੀਂ ਫਿਰ ਆਪਣਾ ਬੱਸ ਅੱਡੇ 'ਤੇ ਪਹੁੰਚਾ ਕੇ ਕਨੈਕਟਰ ਨੂੰ ਕਹਿ ਦਿੰਦੇ ਆ ਬਈ ਆਪਣਾ ਜੋ ਵੀ ਤੁਹਾਡਾ ਬਣਦਾ ਹੈ ਨਾ, ਸੌ ਪੰਜਾਹ ਰੁਪਏ ਜੋ ਵੀ ਬਣਦਾ ਕਿਰਾਇਆ, ਤਾਂ ਉਹ ਵੀਰ ਤੋਂ ਅੱਗੇ ਜਾ ਕੇ ਲੈ ਲਿਓ।
ਹਾਂ ਬਿਲਕੁਲ।
ਵੀ ਤੁਸੀਂ ਆਪਣਾ ਨੰਬਰ ਦੇ ਦਿਓ ਸਾਨੂੰ, ਬਾਈ ਨੂੰ ਦੇ ਦਿੰਦੇ ਅੱਗੇ ਨੰਬਰ।
ਠੀਕ ਹੈ, ਠੀਕ ਆ ਬਾਈ,
ਅਤੇ ਉਹ ਆਪਣਾ ਬਾਈ ਕਹਿੰਦਾ ਕੋਈ ਸੰਗਰੂਰ ਦਾ ਹੁੰਦਾ ਤਾਂ ਸੰਗਰੂਰ ਪਹੁੰਚਾ ਦਿਓ, ਕੋਈ ਕਿਤੇ ਵੀ ਬੈਠਿਆ ਅੱਡੇ 'ਚ ਵਗ ਜਾਂਦੀ ਹੈ ਬੱਸ।
ਠੀਕ ਆ ਬਾਈ, ਬਿਲਕੁਲ ਬਾਈ।
ਹਾਂ ਜੀ ਹਾਂ।
ਭਰਾਵੋ ਬਾਈ ਜਿਵੇਂ ਬਾਈ ਕੋਲੇ ਆਹ ਪਿਆਜ਼ ਵਾਲੀ ਪਨੀਰੀ ਲੱਗੀ ਵੀ ਹੈਗੀ, ਇਸੇ ਤਰ੍ਹਾਂ ਇਧਰਲੇ ਪਾਸਿਓਂ ਸਾਰਾ ਬਾਈ ਨੇ ਵੇਚਤੀ ਤੇ ਆਹ ਲੋਕ ਉਰੇ ਆ ਕੇ ਵੀ ਲੈ ਜਾਂਦੇ ਆ, ਇਹ ਭੇਜ ਵੀ ਦਿੰਦੇ ਆਗੇ। ਸਾਰਾ ਬਾਈ ਆਹ ਜਗ੍ਹਾ 'ਚ ਪਨੀਰੀ ਲੱਗੀ ਵੀ ਸੀ ਤੇ ਉਸ ਤੋਂ ਬਾਅਦ ਕੁਛ ਥੋੜੀ ਜਿਵੇਂ ਪਛੇਤੀ ਪਨੀਰੀ ਆ ਗਈ, ਇਹਦੇ ਮਗਰਲੇ ਪਾਸੇ ਆਹ ਸਟਾਰਟ ਹੋ ਗਈ ਬਾਈ। ਸਾਰੀ ਜਗ੍ਹਾ ਉਧਰਲੇ ਪਾਸੇ ਬਾਈ ਵੱਡੇ ਪੱਧਰ ਤੇ ਕੰਮ ਕਰਦਾ, ਬਾਈ ਨੂੰ ਅੱਠ ਦਸ ਸਾਲ ਹੋ ਗਏ। ਤੇ ਬਾਈ ਆਪਣਾ ਮੋਬਾਈਲ ਨੰਬਰ ਵਗੈਰਾ ਕੀ ਆ ਬਾਈ?
ਮੋਬਾਇਲ ਨੰਬਰ ਵੀਰੇ ਆਪਾਂ ਨੱਬੇ ਤੇਈ ਸੱਠ ਤੇਈ ਜ਼ੀਰੋ ਇੱਕ ਆ ਜੀ,
ਨੱਬੇ ਤੇਈ ਸੱਠ ਤੇਈ ਜ਼ੀਰੋ ਇੱਕ।
ਤੇਈ ਜ਼ੀਰੋ ਇੱਕ ਇਹੀ ਆਪਣਾ ਨੰਬਰ ਆ, ਪਰਸਨਲ ਨੰਬਰ, ਇੱਕੇ ਨੰਬਰ ਰੱਖਦੇ ਅਸੀਂ, ਪੰਦਰਾਂ ਸਾਲ ਤੋਂ ਇਹੀ ਨੰਬਰ ਆ ਸਾਡੇ ਕੋਲ ਜੀ।
ਠੀਕ ਹੈ, ਠੀਕ ਆ ਬਾਈ।
ਹਾਂਜੀ
ਤੇ ਬਾਈ ਜਿੱਥੇ ਬਹਾਦਰਗੜ੍ਹ ਆਪਾਂ ਕਹੀਏ ਵੀ ਪੁਲਿਸ ਦਾ ਟ੍ਰੇਨਿੰਗ ਸੈਂਟਰ ਆ ਜਾਂਦਾ ਹਨਾ, ਉੱਥੋਂ ਘਨੌਰ ਵਾਲੇ ਰਸਤੇ ਤੇ ਤੁਹਾਡਾ ਸੀਲ ਪਿੰਡ ਪੈ ਜਾਂਦਾ।
ਹਾਂਜੀ ਹਾਂਜੀ ਹਾਂ ਜੀ, ਬਹਾਦਰਗੜ੍ਹ ਤੋਂ ਇਹ ਚਾਰ ਕਿਲੋਮੀਟਰ ਹੀ ਆ ਜੀ, ਸੀਤਲਾ ਮਾਤਾ ਮੰਦਿਰ ਆ ਸਾਹਮਣੇ ਆਪਣੇ ਜੀ।
ਬਿਲਕੁਲ ਬਾਈ, ਤੁਹਾਨੂੰ ਦਿਖਾਉਣੇ ਆਗੇ ਬਹਾਦਰਗੜ੍ਹ ਤੋਂ ਚਾਰ ਕਿਲੋਮੀਟਰ ਦੂਰ ਆ ਤੇ ਸਾਹਮਣੇ ਉੱਥੇ ਸੀਤਲਾ ਮਾਤਾ ਦਾ ਮੰਦਿਰ ਆ ਜਾਂਦਾ, ਬਹੁਤ ਮਸ਼ਹੂਰ ਮੰਦਿਰ ਹੈਗਾ, ਪੁਰਾਤਨ ਮੰਦਿਰ ਹੈਗਾ ਇਹ। ਇਹ ਮੰਦਿਰ ਦੇ ਸਿਰਫ ਤੁਸੀਂ ਐ ਮੰਨ ਲਓ ਵੀ ਸੌ ਮੀਟਰ ਦੀ ਦੂਰੀ ਤੇ ਹਰਜਿੰਦਰ ਸਿੰਘ ਬਾਈ ਦਾ ਖੇਤ ਹੈਗਾ ਇੱਥੇ, ਤੇ ਵੀਰ ਤੋਂ ਬਾਈ ਇੱਥੇ ਪਤਾ ਕਰ ਸਕਦੇ ਹੋ। ਤੇ ਨਾਲ ਹੀ ਬਿਲਕੁਲ ਇੱਥੇ ਆਹ ਜਿਹੜਾ ਰੋਡ ਆਗਾ ਇਹਦੇ ਕੋਲ ਦੀ ਚੱਲਦਾ ਭਰਾਵੋ, ਇਹ ਮੇਨ ਰੋਡ ਆਗਾ। ਜਿਵੇਂ ਇਹਦੇ ਕੋਲ ਦੀ ਦੇਖੋ ਸਕੂਟਰ ਮੋਟਰਸਾਈਕਲ ਸਾਰੇ ਇੱਥੇ ਚੱਲ ਲਵੇ। ਸਕੂਲ ਵੀ ਆ ਗਿਆ?
ਹਾਂਜੀ, ਪਲੱਸ ਟੂ ਤੱਕ ਦਾ ਜੀ।
ਠੀਕ ਹੈ, ਠੀਕ ਹੈ, ਲਵੇ ਸਕੂਲ ਵੀ ਆ ਗਿਆ ਭਰਾਵੋ। ਤੇ ਉਹ ਸਾਹਮਣੇ ਬੋਰਡ ਦੇਖੋ, ਉੱਥੋਂ ਇੱਕ ਰਾਹ ਘਨੌਰ ਨੂੰ ਲੰਘ ਜਾਂਦਾ, ਇੱਕ ਪਟਿਆਲੇ ਨੂੰ ਲੰਘ ਜਾਂਦਾ। ਤੇ ਬਾਈ ਸੀਤਲਾ ਮਾਤਾ ਮੰਦਿਰ ਦੇ ਬਿਲਕੁਲ ਨਜ਼ਦੀਕ ਆ ਜਾਂਦਾ ਭਰਾਵੋ। ਬਰਸਾਤੀ ਪਿਆਜ਼ ਦੀ ਪਨੀਰੀ ਬਾਈ ਕੋਲੋਂ ਲਿਜਾ ਸਕਦੇ ਹੋ। ਨੰਬਰ ਇੱਕ ਵਾਰੀ ਫੇਰ ਸੁਣ ਲਓ। ਹਾਂਜੀ ਬਾਈ ਜੀ।
ਨੱਬੇ ਤੇਈ ਸੱਠ ਜੀ ਤੇਈ ਜ਼ੀਰੋ ਇੱਕ ਜੀ।
ਨੱਬੇ ਤੇਈ ਸੱਠ ਤੇਈ ਜ਼ੀਰੋ ਜ਼ੀਰੋ ਇੱਕ। ਤੇ ਬਾਈ ਪਨੀਰੀ ਚੈੱਕ ਕਰ ਲਓ, ਬਹੁਤ ਹੀ ਵਧੀਆ।
ਹਾਂ ਜੀ,
ਤੁਸੀਂ ਦੇਖੋ ਬਾਈ, ਬਰਸਾਤੀ ਪਿਆਜ਼ ਦੀ ਪਨੀਰੀ ਆ ਭਰਾਵੋ, ਇਸ ਟਾਈਮ ਬਿਲਕੁਲ ਲੱਗਣ ਦੇ ਕਗਾਰ ਤੇ ਆ ਗਈ। ਬਹੁਤ ਸੋਹਣੀ ਪਨੀਰੀ ਤੇ ਕੁਆਲਿਟੀ ਦੀ ਬਾਈ ਹੋਰਿਆਂ ਵੱਲੋਂ ਬਾਈ ਪੂਰੀ ਫੁੱਲ ਗਾਰੰਟੀ ਦਿੱਤੀ ਜਾਂਦੀ ਹੈ।
ਪੂਰੀ ਫੁੱਲ ਗਾਰੰਟੀ, ਇੰਨੀ ਸਰਦਾ ਨਹੀਂ ਹੈਗਾ ਪੂਰਾ ਜੀ, ਇਸ ਚੀਜ਼ ਦੀ ਗਾਰੰਟੀ ਹੈ ਸਾਡੇ ਕੋਲ ਜੀ।
ਬਿਲਕੁਲ ਠੀਕ ਹੈ,
ਤਕਰੀਬਨ ਆਪਣਾ ਸੰਗਰੂਰ ਏਰੀਆ, ਪਾਤੜਾਂ, ਸਮਾਣਾ, ਭਾਦਸੋਂ, ਆਪਣਾ ਫਤਿਹਗੜ੍ਹ ਸਾਹਿਬ, ਬਾਕੀ ਡੇਰਾ ਬਸੀ, ਚੰਡੀਗੜ੍ਹ ਆਪਣਾ ਜੀ ਸਾਰਾ ਲੈ।
ਠੀਕ ਹੈ ਬਾਈ, ਬਿਲਕੁਲ ਬਾਈ, ਕਿਤੇ ਮਰਜ਼ੀ ਬਾਈ ਮੰਗਵਾ ਸਕਦੇ ਹੋ, ਗਾਰੰਟੀ ਵਾਲੇ ਬੰਦੇ ਨੇ, ਆਪਣੇ ਕਿਸਾਨ ਭਰਾ ਨੇਗੇ। ਸੋ ਦੋਸਤੋ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ, ਕਿਸੇ ਵੀਰ ਦੇ ਕੰਮ ਆ ਜਾਊਗੀ ਵੀਡੀਓ। ਜੀ ਕਿਸਾਨ ਭਰਾਵੋ, ਬਾਹਲੇ ਕਿਸਾਨ ਵੀਰਾਂ ਦੇ ਮੈਸੇਜ ਆਈ ਜਾਂਦੇ ਦੀ ਬਾਈ, ਕਹਿੰਦੇ ਬਰਸਾਤੀ ਪਿਆਜ਼ ਦੀ ਜਿਹੜੀ ਸਾਨੂੰ ਪਨੀਰੀ ਚਾਹੀਦੀ ਹੈ ਤੇ ਕਿਸੇ ਭਰੋਸੇਮੰਦ ਬੰਦੇ ਕੋਲੋਂ ਮਿਲ ਜੇ। ਬਾਈ ਇਸ ਟਾਈਮ ਆਪਾਂ ਖੜਿਆਂਗੇ ਪਟਿਆਲੇ ਦੇ ਜ਼ਿਲ੍ਹੇ ਦੇ ਵਿੱਚ ਬਹਾਦਰਗੜ੍ਹ ਦੇ ਕੋਲੇ ਸੀਲ ਪਿੰਡ ਹੈ, ਜਿੱਥੇ ਮੇਰੇ ਨਾਲ ਕਿਸਾਨ ਵੀਰ ਬਾਈ ਹਰਜਿੰਦਰਾ। ਬਾਈ ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੈ ਬਾਈ?
ਸਤਿ ਸ੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ।
ਹਾਂ ਜੀ, ਚੜ੍ਹਦੀ ਕਲਾ ਵੀਰ ਜੀ, ਵਧੀਆ ਨਾ।
ਤੇ ਬਾਈ ਇਹ ਬਰਸਾਤੀ ਪਿਆਜ਼ ਵਾਲੀ ਪਨੀਰੀ ਹੈ?
ਬਰਸਾਤੀ ਪਿਆਜ਼ ਵਾਲੀ ਹੈ ਜੀ।
ਠੀਕ ਹੈ। ਤੇ ਬਾਈ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਪਨੀਰੀਆਂ ਦਾ ਕੰਮ ਕਰਦੇ ਨੂੰ?
ਸਾਨੂੰ ਜੀ ਹੋ ਗਏ ਦਸ ਪੰਦਰਾਂ ਸਾਲ ਹੋ ਗਏ ਜੀ ਕਰਦੇ ਨੂੰ ਜੀ।
ਬਿਲਕੁਲ, ਮੈਨੂੰ ਲੱਗਦਾ ਚਾਰ ਸਾਲ ਪਹਿਲਾਂ ਵੀ ਆਪਾਂ ਤੁਹਾਡੀ ਵੀਡੀਓ ਪਾ ਕੇ ਗਏ ਸੀ ਹਨਾ, ਉਦੋਂ ਵੀ ਇਹੀ ਬਰਸਾਤੀ ਪਿਆਜ਼ ਵਾਲੀ ਪਾ ਕੇ ਗਏ ਸੀ।
ਹਾਂਜੀ ਹਾਂਜੀ ਵੀਰ ਜੀ। ਹਾਂਜੀ, ਉਦੋਂ ਵੀ ਬਰਸਾਤੀ ਪਿਆਜ਼ ਦੀ ਤੀ ਜੀ।
ਠੀਕ ਹੈ। ਤੇ ਇਹਦਾ ਬਾਈ ਕਿੰਨੇ ਸਮੇਂ ਦਾ ਹੁੰਦਾ ਵੀ ਕੀ ਪੱਕਣ ਪੁੱਕਣ ਦਾ ਕੀ ਹਿਸਾਬ ਕਿਤਾਬ ਹੁੰਦਾ ਇਹਦਾ?
ਪੱਕਣ ਦਾ ਵੀਰੇ ਢਾਈ ਮਹੀਨੇ ਲੇਗਾ, ਤਿੰਨ ਮਹੀਨੇ ਤੱਕ ਪੱਕ ਜਾਂਦਾ ਇਹ। ਢਾਈ ਮਹੀਨੇ ਜੇ ਆਪਣੇ ਕੱਚਾ ਪੱਟਣਾ, ਢਾਈ ਮਹੀਨੇ ਦਾ ਪੱਟ ਲਿਓ। ਜੇ ਮਤਲਬ ਪਕਾ ਕੇ ਪੱਟਣਾ, ਮਤਲਬ ਵੱਡਾ ਸਾਈਜ਼ ਕਰਨਾ ਆਪਾਂ ਨੇ, ਫਿਰ ਤਾਂ ਤਿੰਨ ਮਹੀਨੇ ਲੱਗ ਜਾਂਦੇ ਇਹਨੂੰ।
ਠੀਕ ਹੈ, ਹਾਂ, ਤਾਂ ਤਿੰਨ ਮਹੀਨੇ ਲੱਗ ਜਾਂਦੇ ਨੇ।
ਹਾਂਜੀ,
ਠੀਕ ਆ ਬਾਈ। ਤੇ ਸਾਈਜ਼ ਇਹਦਾ ਬਾਈ ਕਿੱਡਾ ਕਿੱਡਾ ਕੁ ਹੋ ਜਾਂਦਾ ਗਾ ਬਾਈ?
ਸਾਈਜ਼ ਵੀਰੇ ਇਹਦਾ ਹੋ ਜਾਂਦਾ ਢਾਈ ਸੌ ਗ੍ਰਾਮ ਦਾ ਜੀ, ਤਿੰਨ ਸੌ ਗ੍ਰਾਮ ਤੱਕ।
ਠੀਕ ਹੈ, ਵੀ ਜਿਵੇਂ ਆਪਾਂ ਕਹੀਏ ਵੀ ਹੁਣ ਪਿਆਜ਼ ਦੇ ਰੇਟ ਵੱਧ ਨੇਗੇ ਹਨਾ, ਜਿਵੇਂ ਨਾ ਮੂਹਰੇ ਕਈ ਵਾਰ ਕਿਸੇ ਵੀਰ ਨੇ ਵੱਡੇ ਪੱਧਰ ਤੇ ਵੀ ਕੰਮ ਕਰਨਾ ਭਰਾਵੋ, ਜਿਵੇਂ ਅੱਗੇ ਬਾਈ ਹਰੇ ਪਿਆਜ਼ ਦਾ ਜਿਹੜਾ ਰੇਟ ਆ ਬਹੁਤ ਵਧੀਆ ਮਿਲਣ ਲੱਗ ਜਾਂਦਾ, ਤੇ ਤੁਸੀਂ ਵੀਰ ਹੋਰਾਂ ਕੋਲੋਂ ਮੰਗਵਾ ਵੀ ਸਕਦੇ ਹੋ।
ਹਾਂਜੀ ਹਾਂ ਜੀ, ਹਾਂ ਜੀ,
ਬਾਈ ਜੇ ਕਿਸੇ ਵੀਰ ਨੇ ਮੰਨ ਲਾ ਵੀ ਆਰਡਰ ਦੇਣਾ ਹੋਵੇ, ਬੱਸ ਤੇ ਮੰਗਾਉਣੀ ਹੋਵੇ, ਉੱਥੇ ਹੀ ਭੇਜ ਸਕਦੇ ਹੋ?
ਹਾਂ ਜੀ, ਹਾਂ। ਡਿਲੀਵਰੀ ਅਸੀਂ ਕਰੀ ਹੈ ਵੀਰ ਜੀ, ਅੱਜ ਤੋਂ ਦਸ ਦਿਨ ਹੋ ਗਏ ਕਰਦੇ ਨੂੰ।
ਅੱਛਾ,
ਸਾਡੇ ਕੋਲ ਫੋਨ ਆ ਜਾਂਦਾ, ਗੂਗਲ ਪੇ ਕਰ ਦਿੰਦਾ ਬੰਦਾ ਨਾਲ ਦੀ ਨਾਲ। ਅਸੀਂ ਫਿਰ ਆਪਣਾ ਬੱਸ ਅੱਡੇ 'ਤੇ ਪਹੁੰਚਾ ਕੇ ਕਨੈਕਟਰ ਨੂੰ ਕਹਿ ਦਿੰਦੇ ਆ ਬਈ ਆਪਣਾ ਜੋ ਵੀ ਤੁਹਾਡਾ ਬਣਦਾ ਹੈ ਨਾ, ਸੌ ਪੰਜਾਹ ਰੁਪਏ ਜੋ ਵੀ ਬਣਦਾ ਕਿਰਾਇਆ, ਤਾਂ ਉਹ ਵੀਰ ਤੋਂ ਅੱਗੇ ਜਾ ਕੇ ਲੈ ਲਿਓ।
ਹਾਂ, ਬਿਲਕੁਲ ਠੀਕ ਹੈ,
ਵੀ ਤੁਸੀਂ ਆਪਣਾ ਨੰਬਰ ਦੇ ਦਿਓ ਸਾਨੂੰ, ਬਾਈ ਨੂੰ ਦੇ ਦਿੰਦੇ ਅੱਗੇ ਨੰਬਰ।
ਠੀਕ ਆ ਬਾਈ,
ਅਤੇ ਉਹ ਆਪਣਾ ਬਾਈ ਕਹਿੰਦਾ ਕੋਈ ਸੰਗਰੂਰ ਦਾ ਹੁੰਦਾ ਤਾਂ ਸੰਗਰੂਰ ਪਹੁੰਚਾ ਦਿਓ, ਕੋਈ ਕਿਤੇ ਵੀ ਬੈਠਿਆ ਅੱਡੇ 'ਚ ਵਗ ਜਾਂਦੀ ਹੈ ਬੱਸ।
ਠੀਕ ਆ ਬਾਈ, ਬਿਲਕੁਲ ਬਾਈ।
ਹਾਂ ਜੀ, ਹਾਂ।
ਭਰਾਵੋ ਬਾਈ ਜਿਵੇਂ ਬਾਈ ਕੋਲੇ ਆਹ ਪਿਆਜ਼ ਵਾਲੀ ਪਨੀਰੀ ਲੱਗੀ ਵੀ ਹੈਗੀ, ਇਸੇ ਤਰ੍ਹਾਂ ਇਧਰਲੇ ਪਾਸਿਓਂ ਸਾਰਾ ਬਾਈ ਨੇ ਵੇਚਤੀ ਤੇ ਆਹ ਲੋਕ ਉਰੇ ਆ ਕੇ ਵੀ ਲੈ ਜਾਂਦੇ ਆ, ਇਹ ਭੇਜ ਵੀ ਦਿੰਦੇ ਆਗੇ। ਸਾਰਾ ਬਾਈ ਆਹ ਜਗ੍ਹਾ 'ਚ ਪਨੀਰੀ ਲੱਗੀ ਵੀ ਸੀ ਤੇ ਉਸ ਤੋਂ ਬਾਅਦ ਕੁਛ ਥੋੜੀ ਜਿਵੇਂ ਪਛੇਤੀ ਪਨੀਰੀ ਆ ਗਈ, ਇਹਦੇ ਮਗਰਲੇ ਪਾਸੇ ਆਹ ਸਟਾਰਟ ਹੋ ਗਈ ਬਾਈ। ਸਾਰੀ ਜਗ੍ਹਾ ਉਧਰਲੇ ਪਾਸੇ ਬਾਈ ਵੱਡੇ ਪੱਧਰ ਤੇ ਕੰਮ ਕਰਦਾ। ਬਾਈ ਨੂੰ ਅੱਠ ਦਸ ਸਾਲ ਹੋ ਗਏ ਤੇ ਬਾਈ ਆਪਣਾ ਮੋਬਾਈਲ ਨੰਬਰ ਵਗੈਰਾ ਕੀ ਆ ਬਾਈ?
ਮੋਬਾਈਲ ਨੰਬਰ ਵੀਰੇ ਆਪਾਂ ਨੱਬੇ ਤੇਈ ਸੱਠ ਤੇਈ ਜ਼ੀਰੋ ਇੱਕ ਆ ਜੀ।
ਨੱਬੇ ਤੇਈ ਸੱਠ ਤੇਈ ਜ਼ੀਰੋ ਇੱਕ।
ਤੇਈ ਜ਼ੀਰੋ ਇੱਕ, ਇਹੀ ਆਪਣਾ ਨੰਬਰ ਆ, ਪਰਸਨਲ ਨੰਬਰ, ਇੱਕੇ ਨੰਬਰ ਰੱਖਦੇ ਅਸੀਂ।
ਠੀਕ ਹੈ, ਠੀਕ ਆ ਬਾਈ।
ਪੰਦਰਾਂ ਸਾਲ ਤੋਂ ਇਹੀ ਨੰਬਰ ਆ ਸਾਡੇ ਕੋਲ ਜੀ। ਹਾਂਜੀ
ਤੇ ਬਾਈ ਜਿੱਥੇ ਬਹਾਦਰਗੜ੍ਹ ਆਪਾਂ ਕਹੀਏ ਵੀ ਪੁਲਿਸ ਦਾ ਟ੍ਰੇਨਿੰਗ ਸੈਂਟਰ ਆ ਜਾਂਦਾ ਹਨਾ, ਉੱਥੋਂ ਘਨੌਰ ਵਾਲੇ ਰਸਤੇ ਤੇ ਤੁਹਾਡਾ ਸੀਲ ਪਿੰਡ ਪੈ ਜਾਂਦਾ।
ਹਾਂਜੀ ਹਾਂਜੀ ਹਾਂ ਜੀ, ਬਹਾਦਰਗੜ੍ਹ ਤੋਂ ਇਹ ਚਾਰ ਕਿਲੋਮੀਟਰ ਹੀ ਆ ਜੀ, ਸੀਤਲਾ ਮਾਤਾ ਮੰਦਿਰ ਆ ਸਾਹਮਣੇ ਆਪਣੇ ਜੀ।
ਬਿਲਕੁਲ ਬਾਈ, ਤੁਹਾਨੂੰ ਦਿਖਾਉਣੇ ਆਗੇ, ਬਹਾਦਰਗੜ੍ਹ ਤੋਂ ਚਾਰ ਕਿਲੋਮੀਟਰ ਦੂਰ ਆ ਤੇ ਸਾਹਮਣੇ ਉੱਥੇ ਸੀਤਲਾ ਮਾਤਾ ਦਾ ਮੰਦਿਰ ਆ ਜਾਂਦਾ। ਬਹੁਤ ਮਸ਼ਹੂਰ ਮੰਦਿਰ ਹੈਗਾ, ਪੁਰਾਤਨ ਮੰਦਿਰ ਹੈਗਾ ਇਹ। ਇਹ ਮੰਦਿਰ ਦੇ ਸਿਰਫ ਤੁਸੀਂ ਐ ਮੰਨ ਲਓ ਵੀ ਸੌ ਮੀਟਰ ਦੀ ਦੂਰੀ ਤੇ ਹਰਜਿੰਦਰ ਸਿੰਘ ਬਾਈ ਦਾ ਖੇਤ ਹੈਗਾ ਇੱਥੇ, ਤੇ ਵੀਰ ਤੋਂ ਬਾਈ ਇੱਥੇ ਪਤਾ ਕਰ ਸਕਦੇ ਹੋ। ਤੇ ਨਾਲ ਹੀ ਬਿਲਕੁਲ ਇੱਥੇ ਆ ਜਿਹੜਾ ਰੋਡ ਆਗਾ, ਇਹਦੇ ਕੋਲ ਦੀ ਚੱਲਦਾ ਭਰਾਵੋ, ਇਹ ਮੇਨ ਰੋਡ ਆਗਾ। ਜਿਵੇਂ ਇਹਦੇ ਕੋਲ ਦੀ ਦੇਖੋ ਸਕੂਟਰ ਮੋਟਰਸਾਈਕਲ ਸਾਰੇ ਇੱਥੇ ਚੱਲਦਾ ਵੇ। ਸਕੂਲ ਵੀ ਆ ਗਿਆ।
ਹਾਂਜੀ, ਪਲੱਸ ਪਲੱਸ ਟੂ ਤੱਕ ਦਾ ਜੀ।
ਠੀਕ ਆ, ਠੀਕ ਆ, ਲਵੇ ਸਕੂਲ ਵੀ ਆ ਗਿਆ ਭਰਾਵੋ। ਤੇ ਉਹ ਸਾਹਮਣੇ ਬੋਰਡ ਦੇਖੋ, ਉੱਥੋਂ ਇੱਕ ਰਾਹ ਘਨੌਰ ਨੂੰ ਲੰਘ ਜਾਂਦਾ, ਇੱਕ ਪਟਿਆਲੇ ਨੂੰ ਲੰਘ ਜਾਂਦਾ। ਤੇ ਬਾਈ ਸੀਤਲਾ ਮਾਤਾ ਮੰਦਿਰ ਦੇ ਬਿਲਕੁਲ ਨਜ਼ਦੀਕ ਆ ਜਾਂਦਾ ਭਰਾਵੋ। ਬਰਸਾਤੀ ਪਿਆਜ਼ ਦੀ ਪਨੀਰੀ ਬਾਈ ਕੋਲੋਂ ਲਿਜਾ ਸਕਦੇ ਹੋ। ਨੰਬਰ ਇੱਕ ਵਾਰੀ ਫੇਰ ਸੁਣ ਲਓ। ਹਾਂਜੀ ਬਾਈ ਜੀ।
ਨੱਬੇ ਤੇਈ ਸੱਠ ਜੀ ਤੇਈ ਜ਼ੀਰੋ ਇੱਕ ਜੀ।
ਨੱਬੇ ਤੇਈ ਸੱਠ ਤੇਈ ਜ਼ੀਰੋ ਜ਼ੀਰੋ ਇੱਕ। ਤੇ ਬਾਈ ਪਨੀਰੀ ਚੈੱਕ ਕਰ ਲਓ, ਬਹੁਤ ਹੀ ਵਧੀਆ।
ਹਾਂ ਜੀ,
ਤੁਸੀਂ ਦੇਖੋ ਬਾਈ, ਬਰਸਾਤੀ ਪਿਆਜ਼ ਦੀ ਪਨੀਰੀ ਆ ਭਰਾਵੋ, ਇਸ ਟਾਈਮ ਬਿਲਕੁਲ ਲੱਗਣ ਦੇ ਕਗਾਰ ਤੇ ਆ ਗਈ। ਬਹੁਤ ਸੋਹਣੀ ਪਨੀਰੀ ਤੇ ਕੁਆਲਿਟੀ ਦੀ ਬਾਈ ਹੋਰਿਆਂ ਵੱਲੋਂ ਬਾਈ ਪੂਰੀ ਫੁੱਲ ਗਾਰੰਟੀ ਦਿੱਤੀ ਜਾਂਦੀ ਹੈ।
ਪੂਰੀ ਫੁੱਲ ਗਾਰੰਟੀ ਹੈ, ਨਿਸਰਦਾ ਨਹੀਂ ਹੈਗਾ ਪੂਰਾ ਜੀ, ਇਸ ਚੀਜ਼ ਦੀ ਗਾਰੰਟੀ ਹੈ ਸਾਡੇ ਕੋਲ ਜੀ।
ਬਿਲਕੁਲ ਠੀਕ ਹੈ,
ਤਕਰੀਬਨ ਆਪਣਾ ਸੰਗਰੂਰ ਏਰੀਆ, ਪਾਤੜਾਂ, ਸਮਾਣਾ, ਭਾਦਸੋਂ, ਆਪਣਾ ਫਤਿਹਗੜ੍ਹ ਸਾਹਿਬ, ਬਾਕੀ ਡੇਰਾ ਬਸੀ, ਚੰਡੀਗੜ੍ਹ ਆਪਣਾ ਜੀ ਸਾਰਾ ਲੈ।
ਠੀਕ ਹੈ ਬਾਈ। ਬਿਲਕੁਲ ਬਾਈ, ਕਿਤੇ ਮਰਜ਼ੀ ਬਾਈ ਮੰਗਵਾ ਸਕਦੇ ਹੋ, ਗਾਰੰਟੀ ਵਾਲੇ ਬੰਦੇ ਨੇ, ਆਪਣੇ ਕਿਸਾਨ ਭਰਾ ਨੇਗੇ। ਸੋ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ, ਕਿਸੇ ਵੀਰ ਦੇ ਕੰਮ ਆ ਜਾਊਗੀ ਵੀਡੀਓ। ਜੀ ਕਿਸਾਨ ਭਰਾਵੋ, ਬਾਹਲੇ ਕਿਸਾਨ ਵੀਰਾਂ ਦੇ ਮੈਸੇਜ ਆਈ ਜਾਂਦੇ ਦੀ ਬਾਈ, ਕਹਿੰਦੇ ਬਰਸਾਤੀ ਪਿਆਜ਼ ਦੀ ਜਿਹੜੀ ਸਾਨੂੰ ਪਨੀਰੀ ਚਾਹੀਦੀ ਹੈ ਤੇ ਕਿਸੇ ਭਰੋਸੇਮੰਦ ਬੰਦੇ ਕੋਲੋਂ ਮਿਲ ਜੇ। ਬਾਈ ਇਸ ਟਾਈਮ ਆਪਾਂ ਖੜਿਆਂਗੇ ਪਟਿਆਲੇ ਦੇ ਜ਼ਿਲ੍ਹੇ ਦੇ ਵਿੱਚ ਬਹਾਦਰਗੜ੍ਹ ਦੇ ਕੋਲੇ ਸੀਲ ਪਿੰਡ ਹੈ, ਜਿੱਥੇ ਮੇਰੇ ਨਾਲ ਕਿਸਾਨ ਵੀਰ ਬਾਈ ਹਰਜਿੰਦਰ ਆ। ਬਾਈ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਆ ਬਾਈ, ਚੜ੍ਹਦੀ ਕਲਾ?
ਹਾਂ ਜੀ, ਚੜ੍ਹਦੀ ਕਲਾ ਵੀਰ ਜੀ, ਵਧੀਆ ਨਾ।
ਤੇ ਬਾਈ ਇਹ ਬਰਸਾਤੀ ਪਿਆਜ਼ ਵਾਲੀ ਪਨੀਰੀ ਹੈ?
ਬਰਸਾਤੀ ਪਿਆਜ਼ ਵਾਲੀ ਹੈ ਜੀ।
ਠੀਕ ਹੈ। ਤੇ ਬਾਈ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਪਨੀਰੀਆਂ ਦਾ ਕੰਮ ਕਰਦੇ ਨੂੰ?
ਸਾਨੂੰ ਜੀ ਹੋ ਗਏ ਦਸ ਪੰਦਰਾਂ ਸਾਲ ਹੋ ਗਏ ਜੀ ਕਰਦੇ ਨੂੰ ਜੀ।
ਬਿਲਕੁਲ, ਮੈਨੂੰ ਲੱਗਦਾ ਚਾਰ ਸਾਲ ਪਹਿਲਾਂ ਵੀ ਆਪਾਂ ਤੁਹਾਡੀ ਵੀਡੀਓ ਪਾ ਕੇ ਗਏ ਸੀ ਹਨਾ, ਉਦੋਂ ਵੀ ਇਹੀ ਬਰਸਾਤੀ ਪਿਆਜ਼ ਵਾਲੀ ਪਾ ਕੇ ਗਏ ਸੀ।
ਹਾਂਜੀ ਹਾਂਜੀ ਵੀਰ ਜੀ। ਹਾਂਜੀ, ਉਦੋਂ ਵੀ ਬਰਸਾਤੀ ਪਿਆਜ਼ ਦੀ ਜੀ।
ਠੀਕ ਹੈ। ਤੇ ਇਹਦਾ ਬਾਈ ਕਿੰਨੇ ਸਮੇਂ ਦਾ ਹੁੰਦਾ ਵੀ ਕੀ ਪੱਕਣ ਪੁੱਕਣ ਦਾ ਕੀ ਹਿਸਾਬ ਕਿਤਾਬ ਹੁੰਦਾ ਦਾ?
ਪੱਕਣ ਦਾ ਵੀਰੇ ਢਾਈ ਮਹੀਨੇ ਲੈ ਗਿਆ, ਤਿੰਨ ਮਹੀਨੇ ਤੱਕ ਪੱਕ ਜਾਂਦਾ ਇਹ। ਢਾਈ ਮਹੀਨੇ ਜੇ ਆਪਣੇ ਕੱਚਾ ਪੱਟਣਾ, ਢਾਈ ਮਹੀਨੇ ਦੇ ਪੱਟ ਲਿਓ, ਜੇ ਮਤਲਬ ਪਕਾ ਕੇ ਪੱਟਣਾ, ਮਤਲਬ ਵੱਡਾ ਸਾਈਜ਼ ਕਰਨਾ ਆਪਾਂ ਨੇ, ਫਿਰ ਤਾਂ ਤਿੰਨ ਮਹੀਨੇ ਲੱਗ ਜਾਂਦੇ ਇਹਨੂੰ।
ਠੀਕ ਹੈ, ਹਾਂ, ਤਾਂ ਤਿੰਨ ਮਹੀਨੇ ਲੱਗ ਜਾਂਦੇ ਨੇ।
ਹਾਂਜੀ,
ਠੀਕ ਆ ਬਾਈ। ਤੇ ਸਾਈਜ਼ ਇਹਦਾ ਬਾਈ ਕਿੱਡਾ ਕਿੱਡਾ ਕੁ ਹੋ ਜਾਂਦਾ ਗਾ ਬਾਈ?
ਸਾਈਜ਼ ਵੀਰੇ ਇਹਦਾ ਹੋ ਜਾਂਦਾ ਢਾਈ ਸੌ ਗ੍ਰਾਮ ਦਾ ਜੀ, ਤਿੰਨ ਸੌ ਗ੍ਰਾਮ ਤੱਕ।
ਠੀਕ ਹੈ।
ਹਾਂਜੀ
ਵੀ ਜਿਵੇਂ ਆਪਾਂ ਕਹੀਏ ਵੀ ਹੁਣ ਪਿਆਜ਼ ਦੇ ਰੇਟ ਵੱਧ ਨੇਗੇ ਹਨਾ, ਜਿਵੇਂ ਨਾ ਮੂਹਰੇ ਕਈ ਵਾਰ ਕਿਸੇ ਵੀਰ ਨੇ ਵੱਡੇ ਪੱਧਰ ਤੇ ਵੀ ਕੰਮ ਕਰਨਾ ਭਰਾਵੋ, ਜਿਵੇਂ ਅੱਗੇ ਬਾਈ ਹਰੇ ਪਿਆਜ਼ ਦਾ ਜਿਹੜਾ ਰੇਟ ਆ ਬਹੁਤ ਵਧੀਆ ਮਿਲਣ ਲੱਗ ਜਾਂਦਾ।
ਹਾਂ ਜੀ ਹਾਂ ਜੀ
ਤੇ ਤੁਸੀਂ ਵੀਰ ਹੋਰਾਂ ਕੋਲੋਂ ਮੰਗਵਾ ਵੀ ਸਕਦੇ ਹੋ। ਬਾਈ ਜੇ ਕਿਸੇ ਵੀਰ ਨੇ ਮੰਨ ਲਾ ਵੀ ਆਰਡਰ ਦੇਣਾ ਹੋਵੇ, ਬੱਸ ਤੇ ਮੰਗਾਉਣੀ ਹੋਵੇ, ਉੱਥੇ ਹੀ ਭੇਜ ਸਕਦੇ ਹੋ?
ਹਾਂ ਜੀ ਹਾਂ, ਡਿਲੀਵਰੀ ਅਸੀਂ ਕ- ਕਰੀ ਹੈ ਵੀਰ ਜੀ, ਅੱਜ ਤੋਂ ਦਸ ਦਿਨ ਹੋ ਗਏ ਕਰਦੇ ਨੂੰ।
ਅੱਛਾ।
ਸਾਡੇ ਕੋਲ ਫੋਨ ਆ ਜਾਂਦਾ, ਗੂਗਲ ਪੇ ਕਰ ਦਿੰਦਾ ਬੰਦਾ ਨਾਲ ਦੀ ਨਾਲ। ਅਸੀਂ ਫਿਰ ਆਪਣਾ ਬੱਸ ਅੱਡੇ 'ਤੇ ਪਹੁੰਚਾ ਕੇ ਕਨੈਕਟਰ ਨੂੰ ਕਹਿ ਦਿੰਦੇ ਆ ਬਈ ਆਪਣਾ ਜੋ ਵੀ ਤੁਹਾਡਾ ਬਣਦਾ ਹੈ ਨਾ, ਸੌ ਪੰਜਾਹ ਰੁਪਏ ਜੋ ਵੀ ਬਣਦਾ ਕਿਰਾਇਆ, ਤਾਂ ਉਹ ਵੀਰ ਤੋਂ ਅੱਗੇ ਜਾ ਕੇ ਲੈ ਲਿਓ, ਵੀ ਤੁਸੀਂ ਆਪਣਾ ਨੰਬਰ ਦੇ ਦਿਓ ਸਾਨੂੰ, ਬਾਈ ਨੂੰ ਦੇ ਦਿੰਦੇ ਅੱਗੇ ਨੰਬਰ।
ਹਾਂ, ਬਿਲਕੁਲ ਠੀਕ ਹੈ। ਠੀਕ ਆ ਬਾਈ,
ਤੇ ਉਹ ਆਪਣਾ ਬਾਈ ਕਹਿੰਦਾ ਕੋਈ ਸੰਗਰੂਰ ਦਾ ਹੁੰਦਾ ਤਾਂ ਸੰਗਰੂਰ ਪਹੁੰਚਾ ਦਿਓ, ਕੋਈ ਕਿਤੇ ਵੀ ਬੈਠਿਆ ਅੱਡੇ 'ਚ ਵਗ ਜਾਂਦੀ ਹੈ ਬੱਸ।
ਠੀਕ ਆ ਬਾਈ, ਬਿਲਕੁਲ ਬਾਈ।
ਹਾਂ ਜੀ ਹਾਂ।
ਭਰਾਵੋ ਬਾਈ, ਜਿਵੇਂ ਬਾਈ ਕੋਲੇ ਆਹ ਪਿਆਜ਼ ਵਾਲੀ ਪਨੀਰੀ ਲੱਗੀ ਵੀ ਹੈਗੀ, ਇਸੇ ਤਰ੍ਹਾਂ ਇਧਰਲੇ ਪਾਸਿਓਂ ਸਾਰਾ ਬਾਈ ਨੇ ਵੇਚਤੀ ਤੇ ਆਹ ਲੋਕ ਉਰੇ ਆ ਕੇ ਵੀ ਲੈ ਜਾਂਦੇ ਆ, ਇਹ ਭੇਜ ਵੀ ਦਿੰਦੇ ਆਗੇ। ਸਾਰਾ ਬਾਈ ਆਹ ਜਗ੍ਹਾ 'ਚ ਪਨੀਰੀ ਲੱਗੀ ਵੀ ਸੀ ਤੇ ਉਸ ਤੋਂ ਬਾਅਦ ਕੁਛ ਥੋੜੀ ਜਿਵੇਂ ਪਛੇਤੀ ਪਨੀਰੀ ਆ ਗਈ, ਇਹਦੇ ਮਗਰਲੇ ਪਾਸੇ ਆਹ ਸਟਾਰਟ ਹੋ ਗਈ ਬਾਈ। ਸਾਰੀ ਜਗ੍ਹਾ ਉਧਰਲੇ ਪਾਸੇ ਬਾਈ ਵੱਡੇ ਪੱਧਰ ਤੇ ਕੰਮ ਕਰਦਾ, ਬਾਈ ਨੂੰ ਅੱਠ ਦਸ ਸਾਲ ਹੋ ਗਏ। ਤੇ ਬਾਈ ਆਪਣਾ ਮੋਬਾਈਲ ਨੰਬਰ ਵਗੈਰਾ ਕੀ ਆ ਬਾਈ?
ਮੋਬਾਈਲ ਨੰਬਰ ਵੀਰੇ ਆਪਾਂ ਨੱਬੇ ਤੇਈ ਸੱਠ ਤੇਈ ਜ਼ੀਰੋ ਇੱਕ ਆ ਜੀ।
ਨੱਬੇ ਤੇਈ ਸੱਠ ਤੇਈ ਜ਼ੀਰੋ ਇੱਕ।
ਤੇਈ ਜ਼ੀਰੋ ਇੱਕ ਇਹੀ ਆਪਣਾ ਨੰਬਰ ਆ, ਪਰਸਨਲ ਨੰਬਰ, ਇੱਕੇ ਨੰਬਰ ਰੱਖਦੇ ਅਸੀਂ, ਪੰਦਰਾਂ ਸਾਲ ਤੋਂ ਇਹੀ ਨੰਬਰ ਆ ਸਾਡੇ ਕੋਲ ਜੀ।
ਠੀਕ ਹੈ, ਠੀਕ ਆ ਬਾਈ।
ਹਾਂਜੀ
ਤੇ ਬਾਈ ਜਿੱਥੇ ਬਹਾਦਰਗੜ੍ਹ ਆਪਾਂ ਕਹੀਏ ਵੀ ਪੁਲਿਸ ਦਾ ਟ੍ਰੇਨਿੰਗ ਸੈਂਟਰ ਆ ਜਾਂਦਾ ਹਨਾ, ਉੱਥੋਂ ਘਨੌਰ ਵਾਲੇ ਰਸਤੇ ਤੇ ਤੁਹਾਡਾ ਸੀਲ ਪਿੰਡ ਪੈ ਜਾਂਦਾ।
ਹਾਂਜੀ ਹਾਂਜੀ ਹਾਂ ਜੀ, ਬਹਾਦਰਗੜ੍ਹ ਤੋਂ ਇਹ ਚਾਰ ਕਿਲੋਮੀਟਰ ਹੀ ਆ ਜੀ, ਸੀਤਲਾ ਮਾਤਾ ਮੰਦਿਰ ਆ ਸਾਹਮਣੇ ਆਪਣੇ।
ਬਿਲਕੁਲ ਬਾਈ, ਤੁਹਾਨੂੰ ਦਿਖਾਉਣੇ ਆਗੇ, ਬਹਾਦਰਗੜ੍ਹ ਤੋਂ ਚਾਰ ਕਿਲੋਮੀਟਰ ਦੂਰ ਆ ਤੇ ਸਾਹਮਣੇ ਉੱਥੇ ਸੀਤਲਾ ਮਾਤਾ ਦਾ ਮੰਦਿਰ ਆ ਜਾਂਦਾ, ਬਹੁਤ ਮਸ਼ਹੂਰ ਮੰਦਿਰ ਹੈਗਾ, ਪੁਰਾਤਨ ਮੰਦਿਰ ਹੈਗਾ ਇਹ। ਇਹ ਮੰਦਿਰ ਦੇ ਸਿਰਫ ਤੁਸੀਂ ਐ ਮੰਨ ਲਓ ਵੀ ਸੌ ਮੀਟਰ ਦੀ ਦੂਰੀ ਤੇ ਹਰਜਿੰਦਰ ਸਿੰਘ ਬਾਈ ਦਾ ਖੇਤ ਹੈਗਾ ਇੱਥੇ, ਤੇ ਵੀਰ ਤੋਂ ਬਾਈ ਇੱਥੇ ਪਤਾ ਕਰ ਸਕਦੇ ਹੋ। ਤੇ ਨਾਲ ਹੀ ਬਿਲਕੁਲ ਇੱਥੇ ਆਹ ਜਿਹੜਾ ਰੋਡ ਆਗਾ ਇਹਦੇ ਕੋਲ ਦੀ ਚੱਲਦਾ ਭਰਾਵੋ, ਇਹ ਮੇਨ ਰੋਡ ਆਗਾ। ਜਿਵੇਂ ਇਹਦੇ ਕੋਲ ਦੀ ਦੇਖੋ ਸਕੂਟਰ ਮੋਟਰਸਾਈਕਲ ਸਾਰੇ ਇੱਥੇ ਚੱਲ ਲਵੇ। ਸਕੂਲ ਵੀ ਆ ਗਿਆ, ਠੀਕ ਆ, ਠੀਕ ਆ, ਲਵੇ ਸਕੂਲ ਵੀ ਆ ਗਿਆ ਭਰਾਵੋ।
ਹਾਂ ਜੀ, ਪਲੱਸ ਪਲੱਸ ਟੂ ਤੱਕ ਦਾ ਜੀ।
ਤੇ ਉਹ ਸਾਹਮਣੇ ਬੋਰਡ ਦੇਖੋ, ਉੱਥੋਂ ਇੱਕ ਰਾਹ ਘਨੌਰ ਨੂੰ ਲੰਘ ਜਾਂਦਾ, ਇੱਕ ਪਟਿਆਲੇ ਨੂੰ ਲੰਘ ਜਾਂਦਾ। ਤੇ ਬਾਈ ਸੀਤਲਾ ਮਾਤਾ ਮੰਦਿਰ ਦੇ ਬਿਲਕੁਲ ਨਜ਼ਦੀਕ ਆ ਜਾਂਦਾ ਭਰਾਵੋ। ਬਰਸਾਤੀ ਪਿਆਜ਼ ਦੀ ਪਨੀਰੀ ਬਾਈ ਕੋਲੋਂ ਲਿਜਾ ਸਕਦੇ ਹੋ। ਨੰਬਰ ਇੱਕ ਵਾਰੀ ਫੇਰ ਸੁਣ ਲਓ। ਹਾਂਜੀ ਬਾਈ ਜੀ।
ਨੱਬੇ ਤੇਈ ਸੱਠ ਜੀ ਤੇਈ ਜ਼ੀਰੋ ਇੱਕ ਜੀ।
ਨੱਬੇ ਤੇਈ ਸੱਠ ਤੇਈ ਜ਼ੀਰੋ ਜ਼ੀਰੋ ਇੱਕ। ਤੇ ਬਾਈ ਪਨੀਰੀ ਚੈੱਕ ਕਰ ਲਓ, ਬਹੁਤ ਹੀ ਵਧੀਆ।
ਹਾਂ ਜੀ,
ਤੁਸੀਂ ਦੇਖੋ ਬਾਈ ਬਰਸਾਤੀ ਪਿਆਜ਼ ਦੀ ਪਨੀਰੀ ਆ ਭਰਾਵੋ, ਇਸ ਟਾਈਮ ਬਿਲਕੁਲ ਲੱਗਣ ਦੇ ਕਗਾਰ ਤੇ ਆ ਗਈ। ਬਹੁਤ ਸੋਹਣੀ ਪਨੀਰੀ ਤੇ ਕੁਆਲਿਟੀ ਦੀ ਬਾਈ ਹੋਰਿਆਂ ਵੱਲੋਂ ਬਾਈ ਪੂਰੀ ਫੁੱਲ ਗਾਰੰਟੀ ਦਿੱਤੀ ਜਾਂਦੀ ਹੈ।
ਪੂਰੀ ਫੁੱਲ ਗਾਰੰਟੀ ਹੈ, ਨਿਸਰਦਾ ਨਹੀਂ ਹੈਗਾ ਪੂਰਾ ਜੀ, ਇਸ ਚੀਜ਼ ਦੀ ਗਾਰੰਟੀ ਹੈ ਸਾਡੇ ਕੋਲ ਜੀ।
ਬਿਲਕੁਲ ਠੀਕ ਹੈ,
ਤਕਰੀਬਨ ਆਪਣਾ ਸੰਗਰੂਰ ਏਰੀਆ, ਪਾਤੜਾਂ, ਸਮਾਣਾ, ਭਾਦਸੋਂ, ਆਪਣਾ ਫਤਿਹਗੜ੍ਹ ਸਾਹਿਬ, ਬਾਕੀ ਡੇਰਾ ਬਸੀ, ਚੰਡੀਗੜ੍ਹ ਆਪਣਾ ਜੀ ਸਾਰਾ।
ਠੀਕ ਹੈ ਬਾਈ, ਬਿਲਕੁਲ ਬਾਈ, ਕਿਤੇ ਮਰਜ਼ੀ ਬਾਈ ਮੰਗਵਾ ਸਕਦੇ ਹੋ, ਗਾਰੰਟੀ ਵਾਲੇ ਬੰਦੇ ਨੇ, ਆਪਣੇ ਕਿਸਾਨ ਭਰਾ ਨੇਗੇ। ਸੋ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ, ਕਿਸੇ ਵੀਰ ਦੇ ਕੰਮ ਆ ਜਾਊਗੀ ਵੀਡੀਓ।